ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਦੇ ਵਿੱਚ, ਕਿੰਨੂ ਮੰਡੀ 'ਚ ਪਹੁੰਚ ਚੁੱਕੇ ਹਾਂ ਆਪਾਂ ਤੇ ਅੱਜ ਕਿੰਨੂ ਦਾ ਕੀ ਭਾਅ ਰਿਹਾ ਹੈ, ਸਾਰੀ ਜਾਣਕਾਰੀ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਵੀਡੀਓ ਨੂੰ ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਸ਼ੇਅਰ ਜ਼ਰੂਰ ਕਰਦੇ ਜਾਣ। ਮਾਲ ਹੈ ਕਿੰਨੂ ਦਾ ਜਿਹੜਾ ਮੰਡੀ ਦੇ ਵਿੱਚ, ਉਹ ਕਾਫੀ ਜਿਹੜਾ ਘੱਟ ਆਉਣ ਲੱਗ ਗਿਆ ਹੁਣ। ਜਿੰਨਾ ਕੁ ਆਉਂਦਾ ਲਗਭਗ ਵਿਕ ਜਾਂਦਾ ਹੈ। ਪਰ ਜਿਹੜਾ ਰੇਟ ਹੈ, ਰੇਟ ਕਿਤੇ ਨਾ ਕਿਤੇ ਜਿਹੜਾ ਉਹ ਘੱਟ ਚੱਲ ਰਿਹਾ। ਕੀ ਰੇਟ?
9 ਰੁਪਏ ਲਾਈ ਜਾਂਦੇ।
9 ਰੁਪਏ ਲੱਗਿਆ? 9 ਰੁਪਏ ਲੱਗਿਆ ਇਹਦਾ, ਪਰ ਬਾਈ ਵੇਚਿਆ ਨਹੀਂਗਾ। ਤਾਂ ਹੋਰ ਜਿਹੜਾ ਮਾਲ ਹੈ ਮੰਡੀ ਦੇ ਵਿੱਚ ਕਾਫੀ ਜਿਹੜਾ ਘੱਟ ਹੈ ਉਹ ਆ ਰਿਹਾ ਹੈ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ, ਤੁਹਾਨੂੰ ਮੰਡੀ ਹੈ ਜਿਹੜੀ ਵਿਖਾ ਰਹੇ ਆ ਵੀਰੋ। ਅਬੋਹਰ ਕਿੰਨੂ ਮੰਡੀ ਦੇ ਅੱਜ ਦੇ ਜਿਹੜੇ ਭਾਅ ਕੀ ਰਹੇ ਆ, ਉਹ ਜਾਣਕਾਰੀ ਤੁਹਾਨੂੰ ਦੇਵਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰੀ ਜਾਓ ਜਿਹੜੇ ਜਿਹੜੇ ਵੀਰ ਜੁੜਦੇ ਜਾਣ। ਜਿਹੜਾ ਖੁੱਲਾ ਮਾਲ ਹੈ ਦਿੱਲੀ ਵਾਲਾ, ਉਹ ਠੰਡ ਹੈ ਜਿਹੜੀ ਵਧੀ, ਉਹਦਾ ਕਿਤੇ ਨਾ ਕਿਤੇ ਅਸਰ ਹੈ ਜਿਹੜਾ ਉਹ ਕਿੰਨੂ ਦੇ ਭਾਅ ਤੇ ਵੀ ਵੇਖਣ ਨੂੰ ਮਿਲ ਰਿਹਾ। ਕਿੰਨੂ ਦੇ ਭਾਅ ਤੇ ਜਿਹੜਾ ਰੇਟ ਦਾ ਅਸਰ ਕਾਫੀ ਵੇਖਣ ਨੂੰ ਮਿਲ ਰਿਹਾ ਹੈ ਮੰਡੀ ਦੇ ਵਿੱਚ। ਤੁਹਾਨੂੰ ਦਿਖਾ ਰਹੇ ਹਾਂ ਕਿੰਨੂ ਮੰਡੀ ਲਾਈਵ ਜੁੜੇ ਹੋਏ ਆ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਉਹ ਵੀਡੀਓ ਸ਼ੇਅਰ ਜ਼ਰੂਰ ਕਰਦੇ ਜਾਇਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ ਤੇ ਅੱਜ ਦੇ ਕੀ ਭਾਅ ਰਹੇ ਹੈ, ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਵੀਰੋ। ਪਰ ਜਿਹੜਾ ਕਿੰਨੂ ਦੀ ਆਮਦ ਹੈ, ਉਹ ਕਾਫੀ ਘੱਟ ਮੰਡੀ ਦੇ ਵਿੱਚ ਆ ਰਹੀ ਹੈ, ਕਿਉਂਕਿ ਠੰਡ ਕਰਕੇ ਜਿੱਥੇ ਰੇਟ ਦਾ ਫਰਕ ਹੈ, ਉੱਥੇ ਜਿਹੜੀ ਆਮਦ ਹੈ ਉਹ ਵੀ ਕਾਫੀ ਘੱਟ ਹੈ, ਉਹ ਆ ਰਹੀ ਹੈ। ਲਾਈਵ ਮੰਡੀ ਕੋਸ਼ਿਸ਼ ਕਰਦੇ ਹਾਂ ਆਪਾਂ ਰੇਟ ਕੀ ਰਿਹਾ ਅੱਜ ਦਾ। ਇਧਰਲੇ ਪਾਸੇ ਗੋਲਡੀ ਜੀ, ਕੀ ਰੇਟ ਵਿਕੇ?
ਕਿੰਨੂ ਅੱਜ ਜੀ ਸਿਰਾ ਸਾਡੇ ਕੋਲ ਤਾਂ 12-13 ਰੁਪਏ, 12 ਰੁਪਏ।
ਅੱਛਾ, ਤੇ ਆਮ ਐਵਰੇਜ ਭਾਅ?
ਆਮ ਐਵਰੇਜ ਭਾਅ ਮੰਨ ਕੇ ਚੱਲੋ 9 ਤੋਂ 10।
ਅੱਛਾ।
ਹਾਂ।
ਤੇ ਛੋਟਾ?
ਛੋਟਾ 2-3 ਰੁਪਏ ਗੋਲੀ ਮੀਡੀਅਮ ਜੀ।
ਅੱਛਾ, ਤੇ ਆਮਦ ਬੜੀ ਘੱਟ ਹੈਗੀ ਹੈ।
ਆਮਦਨ ਠੰਡ ਦੀ ਵਜ੍ਹਾ ਨਾਲ ਕੁਛ ਤਾਂ, ਕੁਛ ਧਰਨਾ ਬਾਹਰ ਲੱਗਿਆ, ਉਹਦੇ ਕਰਕੇ ਅਫਵਾਹ ਫੈਲ ਗਈ ਹੈ ਵੀ ਧਰਨਾ ਲੱਗਿਆ, ਵਪਾਰੀ ਘੱਟ ਹੈ।
ਅੱਛਾ, ਤਾਂ ਇਹਦਾ ਕੀ ਰੇਟ ਲੱਗਿਆ?
ਇਹਦਾ ਰੇਟ ਜੀ 8-9 ਰੁਪਏ ਦੇ।
ਕਰਾਂ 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 ਕਰਾਂ।
ਮੰਡੀ ਦੇ ਵਿੱਚ ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਦਿਖਾ ਰਹੇ ਆ। ਅੱਜ ਦਾ ਕੀ ਭਾਅ ਕਿੰਨੂ ਹੈ ਜਿਹੜਾ ਉਹ 11 ਰੁਪਏ, ਉਹੀ ਜਿਹੜਾ ਵਧੀਆ ਕੁਆਲਿਟੀ ਵਾਲਾ, ਜ਼ਿਆਦਾ ਵਧੀਆ ਕੁਆਲਿਟੀ ਵਾਲਾ ਕਿੰਨੂ ਹੈ, ਉਹ 11-12 ਰੁਪਏ ਵਿਕਦਾ ਹੈ। ਬਾਕੀ ਜਿਹੜਾ ਕਿੰਨੂ ਆ, ਤਾਂ ਇੱਕ ਅੱਧੇ ਵੀਰ ਤੋਂ ਹੋਰ ਆਪਾਂ ਜਾਣਕਾਰੀ ਸੁਖਦੇਵ ਜੀ।
ਆਪਾਂ ਚੱਲੋ, ਉੱਥੇ ਆ ਰਹੇ ਹਾਂ।
ਸੁਖਦੇਵ ਕਹਿੰਦਾ, ਭਰਾਵਾ ਆਪਦੇ ਟਿਕਾਣੇ ਤੇ ਦੱਸੂਗਾ ਰੇਟ, ਇੱਥੇ ਨਹੀਂ ਦੱਸਦਾ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ ਅੱਜ ਦੇ ਜਿਹੜੇ ਭਾਅ ਹੈ। ਛੋਟਾ ਮਾਲ ਹੈ ਜਿਹੜਾ ਕਾਫੀ ਆ ਰਿਹਾ ਹੈ। ਕਿੰਨੂ ਦੀ ਆਮਦ ਵੀ ਘਟੀ ਹੈ। ਠੰਡ ਕਰਕੇ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਆਉਣਾ ਵੀ ਕਾਫੀ ਜਿਹੜਾ ਘਟਿਆ ਹੈ, ਪਰ ਲਗਾਤਾਰ ਕਿੰਨੂ ਜਿਹੜਾ ਉਹ ਆ ਰਿਹਾ।
ਓ ਗੁਜਰੀ, ਓ ਗੁਜਰੀ।
ਛੋਟਾ ਜਿਹੜਾ ਮਾਲ ਹੈ, 2-3 ਰੁਪਏ, 4 ਰੁਪਏ ਵਾਲਾ, ਉਹ ਜ਼ਿਆਦਾ ਆ ਰਿਹਾ ਮੰਡੀ ਦੇ ਵਿੱਚ। ਆਹ ਜਿਹੜਾ ਮਾਲ ਹੈ ਨੰਦੇੜ ਸਾਹਿਬ ਜੂਸ ਫੈਕਟਰੀ ਦੇ ਵਿੱਚ ਜਾ ਰਿਹਾ। ਇੱਧਰ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਵੀ ਪੰਜਾਬ ਵਾਲੀ ਜੂਸ ਫੈਕਟਰੀ ਤਾਂ ਚੱਲਦੀ ਨਹੀਂ, ਪਰ ਆਹ ਵਾਲਾ ਜਿਹੜਾ ਮਾਲ ਹੈ ਇੱਧਰ ਪੈਕ ਕੀਤਾ ਜਾ ਰਿਹਾ ਹੈ। ਇਹ ਨੰਦੇੜ ਸਾਹਿਬ ਜੂਸ ਫੈਕਟਰੀ ਦੇ ਵਿੱਚ ਜਾ ਰਿਹਾ। ਜਿਹੜੀ ਅਬੋਹਰ ਵਾਲੀ ਹੈ ਉਹ ਤਾਂ ਸ਼ਾਇਦ ਚੱਲਦੀ ਨਹੀਂ, ਪਰ ਹਜੂਰ ਸਾਹਿਬ, ਨੰਦੇੜ ਸਾਹਿਬ ਹੈ ਜਿਹੜੀ, ਉਹ ਫੈਕਟਰੀ ਦੇ ਵਿੱਚ ਕਿੰਨੂ ਹੈ ਜਿਹੜਾ ਆ ਭਰਿਆ ਜਾ ਰਿਹਾ। ਆਹ ਟਰਾਲਾ ਜਿਹੜਾ ਇਹ ਭਰ ਕੇ ਲਿਜਾ ਰਹੇ ਆ ਵੀਰ। ਤੇ ਇੱਧਰ ਕਿੰਨੂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਾਈ ਹਿਸਾਬ ਕਿਤਾਬ ਕਰ ਰਿਹਾ ਇੱਧਰ। ਤੇ ਅੱਜ ਦਾ ਜਿਹੜਾ ਭਾਅ ਹੈ ਉਹੀ 2-3 ਰੁਪਏ ਤੋਂ ਲੈ ਕੇ 11 ਰੁਪਏ ਤੱਕ, ਪਿਛਲੇ ਕਾਫੀ ਦਿਨਾਂ ਤੋਂ ਰੇਟ ਲਗਭਗ ਇਹੀ ਚੱਲ ਰਿਹਾ ਵੀਰੋ।
बड़ा नुकसान है। बहुत मर गए जी इबके तो ठोड़ बिल्कुल। किन्नू का बहुत मंदा ਪਿਆ ਜੀ।
ਕਾਰਨ ਜੀ?
हाँ जी।
50 ਰੁਪਏ ਕ੍ਰੇਟ ਡਾਊਨ।
ਹਾਂਜੀ, ਹਾਂਜੀ।
हाँ जी।
ਕਿੱਥੋਂ ਬੋਲਦੇ, ਕਿੱਥੋਂ ਆਏ ਹੋ?
मैं जी वो जींद जिला है जी अपना तो। जी।
ਤੇ ਕਿਵੇਂ, ਰੇਟ ਹੈ ਨਹੀਂ ਜਮਾਂ?
कुछ नहीं जी, बाग वाले मर गए जी, बाग ले रखे थे हम, बड़े मर गए जी हम तो।
हाँ।
बहुत नुकसान है जी, घर भी नहीं जा सकते। कुछ ਥੱਲੇ ਪਾ ਗਿਆ, कुछ ਮੰਦਾ ਪਾ ਗਿਆ। कुछ रेट करो जी सरकार जी।
ਕਿ ਇੱਥੋਂ ਮਹਿੰਗਾ ਮਿਲਿਆ?
नहीं जी नहीं, यहाँ तो बिल्कुल ही रेट कम है बहुत जी, क्या करें, कहीं रेट नहीं है। पाला पड़ गया, मौसम गलत है, बिक्री नहीं हो रही है। बाग जो है बिल्कुल मर गए बागों वाले। मैं व्यापारी बोलता।
ਕੀ ਨਾਮ ਕੀ ਤੁਹਾਡਾ?
नाम मेरा सलीम है, मैं बोलता जी शामली जिला है, कस्बा कांधला है जी। जींद से मेरा भतीजा है खालिद। ਅਸੀਂ तो जी घर जाने लायक भी नहीं रहे, ਸਿੱਧੀ ਗੱਲ ਹੈ।
ਤਾਂ ਬਾਈ ਦਾ ਕਹਿਣਾ ਹੈ ਕਿ ਜਿਹੜਾ ਵੱਡਾ ਨੁਕਸਾਨ ਹੈ ਉਹਨਾਂ ਦਾ ਹੋ ਗਿਆ ਭਰਾਵੋ, ਵਪਾਰੀਆਂ ਦਾ, ਤੇ ਸਾਡੇ ਲਈ ਕਹਿੰਦੇ ਕੁਝ ਨਾ ਕੁਝ ਕਰੋ ਭਰਾਵਾ, ਅਸੀਂ ਕੀ ਕਰ ਸਕਦੇ ਆ। ਇੰਦਰ ਜੀ, ਰੇਟ ਦੱਸੋ ਅੱਜ ਦਾ।
ਇੱਕ ਮਿੰਟ।
ਹਾਂਜੀ।
ਹਾਂਜੀ ਭਾਈ ਸਾਹਿਬ, ਸਤਿ ਸ੍ਰੀ ਅਕਾਲ ਜੀ। ਰੇਟ ਉੱਪਰ 'ਚ 11.5 ਰੁਪਏ ਵੇਚੇ ਜੀ ਕਿੰਨੂ, ਤੇ ਆਮ ਮਾਰਕੀਟ ਹੈ 10 ਕੁ ਰੁਪਏ ਦੀ ਮੰਨ ਕੇ ਚੱਲੋ ਜੀ, 9-10, 9-10 ਮਾਲ ਵਿਕੀ ਜਾਂਦੇ ਜੀ। ਤੇ ਮਾਲ ਮੌਸਮ ਦੀ ਮਾਰ ਵੀ ਹੈ ਜੀ, ਕੁਛ ਜਿਹੜੀ ਅਫਵਾਹ ਚੱਲੀ ਜਾਂਦੀ ਹੈ ਹੜਤਾਲ ਦੀ ਦੁਬਾਰਾ ਦੀ, ਕਈ ਗੱਡੀਆਂ ਗੁੱਡੀਆਂ ਵੀ ਦਿੱਕਤ ਵਾਪਸ ਚਾਲੂ ਹੋ ਗਈ ਹੈ, ਤੇ ਉਸ ਕਰਕੇ ਥੋੜ੍ਹਾ ਜਿਹਾ ਅਰਾਈਵਲ ਜਿਹੜੀ ਹੈ ਨਵੀਂ ਤੋੜਾਂ ਲਾ ਨਹੀਂ ਰਹੇ।
ਮਾਲ ਆ ਰਿਹਾ ਜੀ?
ਕੁਛ ਰੇਟ ਵੀ ਸਾਰੇ ਉਡੀਕਦੇ ਆ ਵੀ ਮਕਰ ਸੰਕ੍ਰਾਂਤੀ ਤੋਂ ਬਾਅਦ, ਜਿਹੜੇ ਮਾਘੀ ਤੋਂ ਬਾਅਦ ਜੀ ਤੋੜਾਂ ਲੱਗਣ, ਮੌਸਮ ਖੁੱਲ੍ਹ ਜਾਏਗਾ, ਉਸ ਤੋਂ ਬਾਅਦ ਮਾਲ ਆਉਣਾ ਚਾਲੂ ਹੋਊਗਾ।
ਓਨਾ ਚਿਰ ਫਿਰ ਰੇਟ 4-5 ਦਿਨ ਆਈਂ ਚੱਲੂਗਾ?
ਹਾਂ, 4-5 ਦਿਨ ਰੇਟ ਦਾ ਤਾਂ ਕੀ ਕਹਿ ਸਕਦੇ ਆ ਜੀ, ਮੌਸਮ ਖੁੱਲ੍ਹ ਗਿਆ ਤਾਂ ਨਾਲ ਦੀ ਨਾਲ ਰੇਟ ਚੜ੍ਹ ਜਾਏਗਾ। ਅੱਜ ਥੋੜ੍ਹੀ ਜਿਹੀ ਧੁੱਪ ਨਿਕਲੀ, ਉਹਨੇ ਕਿੰਨੂ ਸਾਰਿਆਂ ਦਾ ਖਾਣ ਨੂੰ ਜੀ ਕਰਨ ਲੱਗ ਪਿਆ। ਮੈਂ ਵੀ ਕਈ ਦਿਨ ਹੋ ਗਏ ਖਾਧਾ ਨਹੀਂ ਸੀ, ਅੱਜ ਇੱਕ ਅੱਧਾ ਕਿੰਨੂ ਖਾ ਕੇ ਵੇਖਿਆ, ਕੋਈ ਟਾਈਮ ਦਾ ਫਰਕ ਹੈ ਜੀ ਉਸ ਚੀਜ਼ ਦਾ।
ਠੀਕ ਹੈ।
ਤਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਦੇ ਜਿਹੜੇ ਭਾਅ ਆ, ਉਹ ਉਹੀ 3-4 ਰੁਪਏ ਤੋਂ ਲੈ ਕੇ ਕਿੰਨੂ ਆ ਜਿਹੜਾ ਉਹ ਕਰੀਬ 11 ਰੁਪਏ ਤੱਕ, 12 ਰੁਪਏ ਤੱਕ ਵਿਕਿਆ। ਜਿਹੜਾ 12-11 ਵਿਕਿਆ, ਉਹ ਤਾਂ ਬਹੁਤ ਹੀ ਵਧੀਆ ਕੁਆਲਿਟੀ ਵਾਲਾ ਕਿੰਨੂ ਵਿਕਿਆ ਵੀਰੋ। ਬਾਕੀ ਜਿਹੜਾ ਐਵਰੇਜ ਭਾਅ ਉਹ 7 ਰੁਪਏ ਤੋਂ 10 ਰੁਪਏ ਜਿਹੜਾ ਕਿੰਨੂ ਦੇ ਵਿੱਚ, ਮੰਡੀ ਦੇ ਵਿੱਚ ਕਿੰਨੂ ਹੈ ਉਹ ਵਿਕ ਰਿਹਾ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਵਿਖਾ ਰਹੇ ਆ ਵੀ ਅੱਜ ਦੇ ਜਿਹੜੇ ਰੇਟ ਹੈ ਉਹ ਕੀ ਰਹੇ ਆ। ਇੱਕ ਅੱਧੇ ਹੋਰ ਆੜ੍ਹਤੀ ਨਾਲ ਵੀ ਗੱਲ ਕਰਾਂਗੇ। ਇੱਧਰ ਪੈਕਿੰਗ ਹੈ ਜਿਹੜੀ ਕਿੰਨੂ ਦੀ, ਉਹ ਕੀਤੀ ਜਾ ਰਹੀ ਹੈ, ਪੈਕ ਕੀਤਾ ਜਾ ਰਿਹਾ ਕਿੰਨੂ, ਤੁਸੀਂ ਦੇਖ ਸਕਦੇ ਹੋ। ਇੱਧਰ ਮੰਡੀ ਦੇ ਵਿੱਚ ਜਿਹੜੇ ਹਾਲਾਤ ਹੈ ਕਿੰਨੂ ਦੇ, ਉਹ ਤੁਸੀਂ ਦੇਖ ਸਕਦੇ ਹੋ। ਤਾਂ ਜਿਹੜੇ ਜਿਹੜੇ ਵੀਰ ਜੁੜ ਰਹੇ ਆ, ਵੀਡੀਓ ਸ਼ੇਅਰ ਕਰ ਦਿਓ ਵੀਰੋ। ਠੰਡ ਕਾਰਨ ਜਿਹੜੇ ਹਾਲਾਤ ਹੈ, ਇੱਧਰ ਖੁੱਲ੍ਹਾ ਮਾਲ ਹੈ ਜਿਹੜਾ ਉਹ ਦਿੱਲੀ ਦੀਆਂ ਮੰਡੀਆਂ ਦੇ ਵਿੱਚ ਜਾਂਦਾ ਹੈ। ਤਾਂ ਲਗਾਤਾਰ ਜਿਹੜੀ ਕਿੰਨੂ ਦੀ ਆਮਦ ਹੈ ਉਹ ਜਾਰੀ ਹੈ, ਪਰ ਬੜਾ ਘੱਟ ਹੈ ਜਿਹੜਾ ਮਾਲ ਉਹ ਮੰਡੀ 'ਚ ਆ ਰਿਹਾ। ਅੱਜ ਦੇ ਭਾਅ ਜਿਵੇਂ ਜਾਣਕਾਰੀ ਲਈ ਹੈ, ਤਾਂ ਇੱਧਰ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਲਾਈਵ ਬੋਲੀ ਵਿਖਾਉਣ ਦੀ। ਆਹ ਕੀ ਰੇਟ ਵਿਕਿਆ ਵੀਰੇ?
11 ਰੁਪਏ ਲੱਗੇ, ਦਿੱਤਾ ਨਹੀਂ।
11 ਰੁਪਏ ਰੇਟ ਇਹਦਾ ਲੱਗਿਆ ਵੀਰੋ, ਪਰ ਪੱਤਾ ਕਟਿੰਗ ਮਾਲ ਹੈ, ਪਰ ਦਿੱਤਾ ਨਹੀਂ ਬਾਈ ਨੇ, ਕਹਿੰਦਾ ਬਾਈ ਮੈਂ ਨਹੀਂ ਦਿੰਦਾ। ਤੇ ਅੱਜ ਦੇ ਰੇਟ ਕੀ ਰਿਹਾ ਸੁਖਦੇਵ ਜੀ?
ਹਾਂਜੀ।
ਤਾਂ ਅੱਜ ਦੇ ਜਿਹੜੇ ਰੇਟ ਹੈ ਤੁਹਾਨੂੰ ਦੱਸ ਦਈਏ, 11 ਰੁਪਏ ਵੀਰੋ ਲੱਗਿਆ ਇਹਦਾ, ਪਰ ਬਾਈ ਨੇ ਕਿੰਨੂ ਹੈ ਜਿਹੜਾ ਨਹੀਂ ਵੇਚਿਆ, ਕਹਿੰਦਾ ਬਾਈ ਮੈਂ ਨਹੀਂ ਵੇਚਦਾ, ਰੇਟ ਬੜਾ ਘੱਟ ਹੈ। ਤਾਂ 15 ਜਨਵਰੀ ਤੋਂ ਬਾਅਦ ਰੇਟ, ਜੇ ਮੌਸਮ ਖੁੱਲ੍ਹ ਗਿਆ ਤਾਂ ਰੇਟ ਵਧਣ ਦੀ ਜਿਹੜੀ ਉਮੀਦ ਜਤਾਈ ਜਾ ਰਹੀ ਹੈ। ਇਸੇ ਕਰਕੇ ਸਾਰੇ ਕਿਸਾਨ ਵੀਰ ਚੁੱਪ ਹੈ ਵੀ ਆਪਾਂ ਜਿਹੜਾ ਜੇ ਕੁਮਾਰ ਮਲੇਠੀਆ ਜੀ, ਜਗਦੀਸ਼ ਕੁਮਾਰ ਜੀ, ਬਿਲਕੁਲ ਲੁੱਟ ਹੋ ਰਹੀ ਹੈ ਬਾਈ ਜੀ। ਜਿੰਨਾ ਰੇਟ ਹੋਣਾ ਚਾਹੀਦਾ ਹੈ, ਉਹ ਨਹੀਂ ਮਿਲ ਰਿਹਾ ਕਿਸਾਨਾਂ ਨੂੰ, ਉਹਦਾ ਜਿਹੜਾ ਨੁਕਸਾਨ ਹੋ ਰਿਹਾ ਹੈ। ਤਾਂ ਇੱਧਰ ਜਿਹੜੀ ਪੈਕਿੰਗ ਹੈ ਉਹ ਵੀ ਚੱਲ ਰਹੀ ਹੈ ਉੱਧਰ। ਤੇ ਇੱਧਰ ਅੱਜ 10 ਜਨਵਰੀ 2024 ਦੇ ਜਿਹੜੇ ਭਾਅ ਤੁਹਾਡੇ ਨਾਲ ਦਿਨ ਬੁੱਧਵਾਰ ਦੇ ਸਾਂਝੇ ਕਰ ਰਹੇ ਹਾਂ ਵੀਰੋ। ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਹਰ ਰੋਜ਼ ਜਿਹੜੇ ਭਾਅ ਹੈ ਉਹ ਆਪਾਂ ਮੰਡੀ ਦੇ ਦੱਸੀਏ। ਤਾਂ ਇਹਦਾ ਕੀ ਰੇਟ ਲੱਗਿਆ ਸੁਖਦੇਵ, ਕਿ ਵਿਕਿਆ ਨਹੀਂ ਹਲੇ? ਤੇ ਅੱਜ ਦੇ ਕੀ ਭਾਅ ਕੀ ਰਹੇ?
ਅੱਜ ਦਾ ਸਿਰਾ 11 ਰੁਪਏ ਵੇਚਿਆ ਜੀ। ਤੇ ਆਮ ਭਾਅ ਹੀ 7 ਤੋਂ 9 ਰੁਪਏ ਤੱਕ ਬਾਜ਼ਾਰ ਹੈ ਜੀ।
ਤੇ ਛੋਟਾ ਹੋਈ ਦੋ
ਹਰਾ 1.5-2 ਰੁਪਏ ਕਿਲੋ ਜੀ।
ਠੀਕ ਹੈ, 15 ਜਨਵਰੀ ਤੋਂ ਬਾਅਦ ਉਮੀਦ ਹੈਗੀ ਹੈ?
ਉਮੀਦ ਤਾਂ ਹੈਗੀ, ਮੌਸਮ ਖੁੱਲੇ ਤੱਕ ਦੇਖੋ ਵੀ ਕੁਛ ਨਾ ਕੁਛ ਤਾਂ ਬਣੇਗਾ।
ਠੰਡ ਘਟੂਗੀ, ਧੁੱਪ ਧਾਪ ਨਿਕਲਣਗੀਆਂ ਫਿਰ।
ਹਾਂਜੀ।
ਤਾਂ ਸੁਖਦੇਵ ਜੀ ਦਾ ਕਹਿਣਾ ਹੈ ਕਿ ਬਾਈ ਜੇ ਮੌਸਮ ਖੁੱਲ੍ਹੇ, ਧੁੱਪਾਂ ਲੱਗਣ, ਫਿਰ ਤਾਂ ਰੇਟ ਵਧੂਗਾ, ਨਹੀਂ ਤਾਂ ਹੁਣ ਜਿਵੇਂ ਚੱਲੀ ਜਾਂਦਾ ਲਗਭਗ ਇਦਾਂ ਹੀ ਰਹੂਗਾ। ਤਾਂ ਸਿੱਧੀਆਂ ਤਸਵੀਰਾਂ ਲਾਈਵ ਕਿੰਨੂ ਮੰਡੀ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਤੋਂ। ਅੱਜ ਦੇ ਜਿਹੜੇ ਭਾਅ ਵੀਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।